ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, maninderjeet sidhu ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਹਾਂਜੀ ਜੀ।
ਡਾਕਟਰ ਸਾਹਿਬ, ਜਿਹੜਾ ਕੱਲ੍ਹ ਇੱਕ ਮਾਮਲਾ ਆਇਆ ਤੁਹਾਡੇ ਕੋਲ, ਜਿਹੜਾ ਦਵਾਈ ਲਾਈ ਹੈ ਸਿਰ ਤੇ ਵਾਲ ਲਿਆਉਣ ਵਾਸਤੇ,
ਹਾਂਜੀ ਹਾਂ।
ਉਹ 'ਚ ਕਿੰਨੇ ਬੰਦੇ ਆਏ ਆ ਜੀ ਮਤਲਬ ਹਸਪੀਟਲ 'ਚ ਆ ਚੁੱਕੇ ਹੁਣ ਤੱਕ ਜੀ?
ਦੇਖੋ, 3 ਕੁ ਵਜੇ ਤੱਕ 67 ਦੇ ਕਰੀਬ ਆ ਗਏ ਸਾਡੇ ਕੋਲ, 67 ਦੇ ਕਰੀਬ।
67 ਦੇ ਕਰੀਬ ਬੰਦੇ।
ਹਾਂਜੀ ਹਾਂਜੀ।
ਤੇ ਇਹ ਕੀ ਕੀ ਇਫੈਕਟ ਕੀਤਾ ਜੀ ਲੋਕਾਂ ਤੇ ਦਵਾਈ ਨੇ?
ਦਵਾਈ ਨੇ ਇਹ ਸੀ ਜਿੱਦਾਂ ਅੱਖਾਂ ਦੇ ਵਿੱਚ ਲਾਲੀ ਆਉਣੀ, ਅੱਖਾਂ 'ਚ ਸੋਜਾ ਆਉਣਾ, ਇਰੀਟੇਸ਼ਨ ਹੋਣੀ, ਪਾਣੀ ਨਿਕਲਣਾ, ਹੈਡੇਕ ਹੋਣੀ, ਅਲਰਜਿਕ ਟਾਈਪ ਰਿਐਕਸ਼ਨ ਹੋਇਆ ਹੈਗਾ ਕਾਫੀ ਬੰਦਿਆਂ ਨੂੰ।
ਜੀ। ਠੀਕ ਹੈ। ਇਹ ਕੀ ਕੀ ਲੱਗਦਾ ਦਵਾਈ ਦੇ ਵਿੱਚ ਅਜਿਹਾ ਕੀ ਹੋਊਗਾ ਜਿਹੜਾ ਇਹ ਐਂ ਹੋ ਗਿਆ ਜੀ, ਕਿ ਪਤਾ ਨਹੀਂ ਲੱਗਿਆ ਹਜੇ?
ਨਹੀਂ, ਇਹਦੇ ਬਾਰੇ ਨਹੀਂ ਹਜੇ ਕੁਝ ਵੀ ਕਹਿ ਸਕਦੇ ਵੀ ਕੀ ਸੀ ਉਹ।
ਅੱਛਾ, ਤੇ ਅਜੇ ਮਤਲਬ ਆ ਰਹੇ ਆ ਲੋਕ ਹਾਲੇ ਵੀ, ਜਿਵੇਂ ਤੁਸੀਂ ਕਿਹਾ ਵੀ 3 ਵਜੇ ਤੱਕ ਤਾਂ ਵੀ ਕੱਲ੍ਹ ਨੂੰ ਵੀ ਸੰਭਾਵਨਾ ਹੈ ਵੀ ਹੋਰ ਲੋਕ ਆਉਣਗੇ?
ਹਾਂ, ਮੇ ਵੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਐਲਰਜੀ ਹੈ, ਐਲਰਜੀ ਕਦੋਂ ਵੀ ਕਿਸੇ ਨੂੰ ਕਿਵੇਂ ਵੀ ਹੋ ਸਕਦੀ ਆ।
ਅਲਰਜੀ ਕਦੋਂ ਵੀ। ਤੇ ਇਹ ਵੀ ਇੱਕ ਡਾਕਟਰ ਸਾਹਿਬ ਵੀ ਬਿਨਾਂ ਕਿਸੇ ਜਿਵੇਂ ਤੁਹਾਡੇ ਵਰਗੇ ਡਾਕਟਰ ਆ ਜਿਹੜੇ ਏਡੇ ਏਡੇ ਬੈਠੇ ਆ, ਉਹਨਾਂ ਦੀ ਰਾਏ ਤੋਂ ਇਸ ਤਰੀਕੇ ਨਾਲ ਜਿਹੜੇ ਆਪਾਂ ਕਹਿ ਦਿੰਦੇ ਆ ਓੜ ਪੋੜ ਕਰਨੇ ਜਾਂ ਦੇਸੀ ਜੁਗਾੜ ਕਰਨੇ, ਦੇਸੀ ਇਲਾਜ ਕਰਨੇ, ਇਹ ਮਹਿੰਗੇ ਹੀ ਪੈ ਜਾਂਦੇ ਆ।
ਹਾਂ ਹਾਂ। ਦੇਖੋ, ਪਤਾ ਕੀ ਹੈ, ਆਪਣੇ ਇੰਡੀਆ ਇਹਦੇ ਵਿੱਚ ਸਭ ਦਵਾਈਆਂ ਦਵੂਈਆਂ ਲੋਕੀ ਦਿੰਦੇ ਫਿਰੀ ਜਾਂਦੇ ਆ, ਇਹਦਾ ਲੋਕਾਂ ਨੂੰ ਵੀ ਥੋੜੀ ਅਵੇਅਰਨੈਸ ਹੋਣੀ ਚਾਹੀਦੀ ਆ।
ਜੀ। ਜੀ।
ਜਿਵੇਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਪਹੁੰਚੇ, ਸੁਣਨ ਦੇ ਵਿੱਚ ਆਇਆ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਕਿਸੇ ਕਰਾਇਆ ਕੰਮ ਜਾਂ ਦੂਰੋਂ ਨੇੜਿਓਂ ਲੋਕ ਆਏ ਨੇ, ਪਰ ਸਾਡੀ ਨੌਲੇਜ 'ਚ ਇਹ ਹੈ ਨਹੀਂ ਸੀ ਵੀ ਇਹੋ ਜਿਹਾ ਕੁਝ ਵੀ ਚੱਲ ਰਿਹਾ ਹੈਗਾ।
ਜੀ। ਜੀ।
ਉਹ ਤਾਂ ਸ਼ਾਮ ਨੂੰ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਲੋਕੀ ਆਉਣ ਲੱਗ ਗਏ।
ਕੱਲ੍ਹ ਸ਼ਾਮ ਨੂੰ ਹੀ ਲੋਕ ਆਉਣ ਲੱਗ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਤੇ ਇੱਕ ਇਹਦੇ ਨਾਲ ਅੱਖਾਂ ਤੇ ਕੀ ਮਤਲਬ ਜਿਵੇਂ ਤੁਸੀਂ ਕਿਹਾ ਅੱਖਾਂ ਤੇ ਕੀ ਕੀ ਇਫੈਕਟ ਪਿਆ ਜੀ ਮਤਲਬ ਜ਼ਿਆਦਾਤਰ?
ਅੱਖਾਂ ਤੇ ਆਹੀ ਹੈ ਨਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਅੱਖਾਂ ਦੇ ਵਿੱਚ ਸਵੈਲਿੰਗ, ਅੰਦਰ ਆਪਣੇ ਇੱਕ ਰੈਡਨੈਸ ਹੋਣੀ, ਅੱਖਾਂ 'ਚੋਂ ਪਾਣੀ ਨਿਕਲਣਾ।
ਜੀ। ਤੇ ਕੋਈ ਸੀਰੀਅਸ ਵੀ ਹੈ?
ਠੀਕ ਹੈ। ਨਹੀਂ, ਸੀਰੀਅਸ ਤਾਂ ਇਦਾਂ ਵੀ ਐਲਰਜੀ ਹੈ। ਹੁਣ ਇਹਦਾ ਟ੍ਰੀਟਮੈਂਟ ਅਸੀਂ ਸਾਰਿਆਂ ਦਾ ਕਰ ਰਹੇ ਹਾਂ, ਸਾਡੇ ਆਈ ਵਾਲੇ ਡਾਕਟਰ ਸਾਰਾ ਕੁਝ ਕਰ ਰਹੇ ਨੇ। ਹੁਣ ਅਸੀਂ ਉਹਨਾਂ ਨੂੰ ਕੱਲ ਨੂੰ ਹੀ ਬੁਲਾਵਾਂਗੇ। ਆਈ ਦੇ ਵਿੱਚ ਹੁਣ ਇਹਦਾ ਕੀ ਇਫੈਕਟ ਹੋ ਰਿਹਾ ਹੈਗਾ, ਥੋੜਾ ਟਾਈਮ ਲੱਗਦਾ ਪਤਾ ਲੱਗਣ ਤੇ।
ਤੇ ਇਹ ਮਤਲਬ ਇਹਦੇ ਮਤਲਬ ਇਹ ਜਿਹੜੀ ਇਹ ਕਾਰਵਾਈ ਜਿਵੇਂ ਪੁਲਿਸ ਨੇ FIR ਦਰਜ ਕੀਤੀ ਹੈ, ਇਹਦੇ ਵਿੱਚ ਤੁਹਾਡੇ ਵਿਭਾਗ ਵੱਲੋਂ ਵੀ ਕਾਰਵਾਈ ਹੋਊਗੀ ਜੇ ਜਾਂ ਇਹ ਆਪਣੇ ਪੱਧਰ ਤੇ ਲੋਕਾਂ ਦੀ ਹੈ ਜੀ?
ਨਹੀਂ, ਅਸੀਂ ਜਿੰਨੇ ਪੇਸ਼ੈਂਟ ਇਹ ਆਏ ਉਹਨਾਂ ਸਭ ਦਾ ਰੁਕਾ ਪੁਲਿਸ ਨੂੰ ਇਨਫੋਰਮੇਸ਼ਨ ਭੇਜੀ ਹੋਈ ਹੈ, ਉਹ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਹੋਈ ਹੈ।
ਠੀਕ ਹੈ ਜੀ। ਅੱਛਾ, ਮਤਲਬ ਤੁਸੀਂ ਜਿਹੜੇ ਲੋਕ ਹੈ ਜਿਹੜੇ ਇਸ ਤਰੀਕੇ ਨਾਲ ਕਈ ਵਾਰ ਚਲੋ ਐਂ ਹੁੰਦਾ ਵੀ ਇਲਾਜ ਹੋ ਜਾਵੇਗਾ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਇਲਾਜ ਕਰਵਾਉਣ ਤੋਂ ਪਹਿਲਾਂ ਜਾਂ ਅਜਿਹੇ ਨੁਸਖੇ ਵਰਤਣ ਤੋਂ ਪਹਿਲਾਂ ਕੋਈ ਰਾਏ ਵੀ ਲੈਣੀ ਚਾਹੀਦੀ ਹੈ?
ਵੈਸੇ ਤਾਂ ਰੂਟੀਨ 'ਚ ਹੈ ਵੀ ਸਕਿਨ ਦੀ ਆਪਾਂ ਕੋਈ ਵੀ ਐਦਾਂ ਦੀ ਕੋਈ ਟ੍ਰੀਟਮੈਂਟ ਲੈਂਦੇ ਆ, ਕੋਈ ਫੇਸ ਤੇ ਜਾਂ ਕੋਈ ਐਦਾਂ ਦੇ ਲਾਉਂਦੇ ਆ, ਤਾਂ ਉਹਦਾ ਇੱਕ ਹਾਈਪਰ ਸੈਂਸਿਟਿਵਿਟੀ ਟੈਸਟ ਹੁੰਦਾ, ਉਹਨੂੰ 24 ਘੰਟੇ ਲਾ ਕੇ ਵੈਸੇ ਹੀ ਉਹਤੇ ਲਿਖਿਆ ਵੀ ਹੁੰਦਾ ਬੋਟਲ ਦੇ ਉੱਤੇ ਵੀ ਇਹ ਟੈਸਟ ਕਰੋ।
ਜੀ।
ਹੁਣ ਕੋਈ ਪਤਾ ਨਹੀਂ ਉਹ ਕੀ ਹੈ, ਨਾ ਹੀ ਲੋਕਾਂ ਨੂੰ ਪਤਾ ਵੀ ਸਾਡੇ ਕੀ ਲਾਇਆ।
ਤੇ ਕੋਈ ਜਿਹੜਾ ਆਇਆ ਬੰਦਾ ਉਹਨੂੰ ਲੱਗਿਆ ਵੀ ਵਾਲ ਵੂਲ ਆਏ ਕਿ ਐਂ ਸਰ ਗਿਆ ਜੀ?
ਉਹਨਾਂ ਨੂੰ 2-4 ਘੰਟੇ ਦੇ ਵਾਲ ਕਿਵੇਂ ਆ ਜਾਣਗੇ?
ਜੀ।
2-4 ਘੰਟੇ ਤਾਂ ਅੱਖਾਂ ਹੀ ਆਈਆਂ ਨੇ।
ਅੱਖਾਂ ਹੀ ਆਈਆਂ ਨੇ।
ਹਾਂ, ਵਾਲਾਂ ਦਾ ਜੀ ਬਾਅਦ ਚ ਪਤਾ ਲੱਗੂਗਾ।
ਜੀ ਜੀ ਜੀ। ਬਹੁਤ ਵਾਲਾਂ ਦਾ ਬਾਅਦ 'ਚ ਪਤਾ ਲੱਗੂਗਾ। ਸਹੀ ਹੈ, ਸਹੀ ਹੈ ਜੀ। ਚਲੋ ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, maninderjeet sidhu ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਹਾਂਜੀ ਜੀ।
ਡਾਕਟਰ ਸਾਹਿਬ, ਜਿਹੜਾ ਕੱਲ੍ਹ ਇੱਕ ਮਾਮਲਾ ਆਇਆ ਤੁਹਾਡੇ ਕੋਲ, ਜਿਹੜਾ ਦਵਾਈ ਲਾਈ ਹੈ ਸਿਰ ਤੇ ਵਾਲ ਲਿਆਉਣ ਵਾਸਤੇ,
ਹਾਂਜੀ ਹਾਂ।
ਉਹ 'ਚ ਕਿੰਨੇ ਬੰਦੇ ਆਏ ਆ ਜੀ ਮਤਲਬ ਹਸਪੀਟਲ 'ਚ ਆ ਚੁੱਕੇ ਹੁਣ ਤੱਕ ਜੀ?
ਦੇਖੋ, 3 ਕੁ ਵਜੇ ਤੱਕ 67 ਦੇ ਕਰੀਬ ਆ ਗਏ ਸਾਡੇ ਕੋਲ, 67 ਦੇ ਕਰੀਬ।
67 ਦੇ ਕਰੀਬ ਬੰਦੇ।
ਹਾਂਜੀ ਹਾਂਜੀ।
ਤੇ ਇਹ ਕੀ ਕੀ ਇਫੈਕਟ ਕੀਤਾ ਜੀ ਲੋਕਾਂ ਤੇ ਦਵਾਈ ਨੇ?
ਦਵਾਈ ਨੇ ਇਹ ਸੀ ਜਿੱਦਾਂ ਅੱਖਾਂ ਦੇ ਵਿੱਚ ਲਾਲੀ ਆਉਣੀ, ਅੱਖਾਂ 'ਚ ਸੋਜਾ ਆਉਣਾ, ਇਰੀਟੇਸ਼ਨ ਹੋਣੀ, ਪਾਣੀ ਨਿਕਲਣਾ, ਹੈਡੇਕ ਹੋਣੀ, ਅਲਰਜਿਕ ਟਾਈਪ ਰਿਐਕਸ਼ਨ ਹੋਇਆ ਹੈਗਾ ਕਾਫੀ ਬੰਦਿਆਂ ਨੂੰ।
ਜੀ। ਠੀਕ ਹੈ। ਇਹ ਕੀ ਕੀ ਲੱਗਦਾ ਦਵਾਈ ਦੇ ਵਿੱਚ ਅਜਿਹਾ ਕੀ ਹੋਊਗਾ ਜਿਹੜਾ ਇਹ ਐਂ ਹੋ ਗਿਆ ਜੀ, ਕਿ ਪਤਾ ਨਹੀਂ ਲੱਗਿਆ ਹਜੇ?
ਨਹੀਂ, ਇਹਦੇ ਬਾਰੇ ਨਹੀਂ ਹਜੇ ਕੁਝ ਵੀ ਕਹਿ ਸਕਦੇ ਵੀ ਕੀ ਸੀ ਉਹ।
ਅੱਛਾ, ਤੇ ਅਜੇ ਮਤਲਬ ਆ ਰਹੇ ਆ ਲੋਕ ਹਾਲੇ ਵੀ, ਜਿਵੇਂ ਤੁਸੀਂ ਕਿਹਾ ਵੀ 3 ਵਜੇ ਤੱਕ ਤਾਂ ਵੀ ਕੱਲ੍ਹ ਨੂੰ ਵੀ ਸੰਭਾਵਨਾ ਹੈ ਵੀ ਹੋਰ ਲੋਕ ਆਉਣਗੇ?
ਹਾਂ, ਮੇ ਵੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਐਲਰਜੀ ਹੈ, ਐਲਰਜੀ ਕਦੋਂ ਵੀ ਕਿਸੇ ਨੂੰ ਕਿਵੇਂ ਵੀ ਹੋ ਸਕਦੀ ਆ।
ਅਲਰਜੀ ਕਦੋਂ ਵੀ। ਤੇ ਇਹ ਵੀ ਇੱਕ ਡਾਕਟਰ ਸਾਹਿਬ ਵੀ ਬਿਨਾਂ ਕਿਸੇ ਜਿਵੇਂ ਤੁਹਾਡੇ ਵਰਗੇ ਡਾਕਟਰ ਆ ਜਿਹੜੇ ਏਡੇ ਏਡੇ ਬੈਠੇ ਆ, ਉਹਨਾਂ ਦੀ ਰਾਏ ਤੋਂ ਇਸ ਤਰੀਕੇ ਨਾਲ ਜਿਹੜੇ ਆਪਾਂ ਕਹਿ ਦਿੰਦੇ ਆ ਓੜ ਪੋੜ ਕਰਨੇ ਜਾਂ ਦੇਸੀ ਜੁਗਾੜ ਕਰਨੇ, ਦੇਸੀ ਇਲਾਜ ਕਰਨੇ, ਇਹ ਮਹਿੰਗੇ ਹੀ ਪੈ ਜਾਂਦੇ ਆ।
ਹਾਂ ਹਾਂ। ਦੇਖੋ, ਪਤਾ ਕੀ ਹੈ, ਆਪਣੇ ਇੰਡੀਆ ਇਹਦੇ ਵਿੱਚ ਸਭ ਦਵਾਈਆਂ ਦਵੂਈਆਂ ਲੋਕੀ ਦਿੰਦੇ ਫਿਰੀ ਜਾਂਦੇ ਆ, ਇਹਦਾ ਲੋਕਾਂ ਨੂੰ ਵੀ ਥੋੜੀ ਅਵੇਅਰਨੈਸ ਹੋਣੀ ਚਾਹੀਦੀ ਆ।
ਜੀ। ਜੀ।
ਜਿਵੇਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਪਹੁੰਚੇ, ਸੁਣਨ ਦੇ ਵਿੱਚ ਆਇਆ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਕਿਸੇ ਕਰਾਇਆ ਕੰਮ ਜਾਂ ਦੂਰੋਂ ਨੇੜਿਓਂ ਲੋਕ ਆਏ ਨੇ, ਪਰ ਸਾਡੀ ਨੌਲੇਜ 'ਚ ਇਹ ਹੈ ਨਹੀਂ ਸੀ ਵੀ ਇਹੋ ਜਿਹਾ ਕੁਝ ਵੀ ਚੱਲ ਰਿਹਾ ਹੈਗਾ।
ਜੀ। ਜੀ।
ਉਹ ਤਾਂ ਸ਼ਾਮ ਨੂੰ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਲੋਕੀ ਆਉਣ ਲੱਗ ਗਏ।
ਕੱਲ੍ਹ ਸ਼ਾਮ ਨੂੰ ਹੀ ਲੋਕ ਆਉਣ ਲੱਗ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਤੇ ਇੱਕ ਇਹਦੇ ਨਾਲ ਅੱਖਾਂ ਤੇ ਕੀ ਮਤਲਬ ਜਿਵੇਂ ਤੁਸੀਂ ਕਿਹਾ ਅੱਖਾਂ ਤੇ ਕੀ ਕੀ ਇਫੈਕਟ ਪਿਆ ਜੀ ਮਤਲਬ ਜ਼ਿਆਦਾਤਰ?
ਅੱਖਾਂ ਤੇ ਆਹੀ ਹੈ ਨਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਅੱਖਾਂ ਦੇ ਵਿੱਚ ਸਵੈਲਿੰਗ, ਅੰਦਰ ਆਪਣੇ ਇੱਕ ਰੈਡਨੈਸ ਹੋਣੀ, ਅੱਖਾਂ 'ਚੋਂ ਪਾਣੀ ਨਿਕਲਣਾ।
ਜੀ। ਤੇ ਕੋਈ ਸੀਰੀਅਸ ਵੀ ਹੈ?
ਠੀਕ ਹੈ। ਨਹੀਂ, ਸੀਰੀਅਸ ਤਾਂ ਇਦਾਂ ਵੀ ਐਲਰਜੀ ਹੈ। ਹੁਣ ਇਹਦਾ ਟ੍ਰੀਟਮੈਂਟ ਅਸੀਂ ਸਾਰਿਆਂ ਦਾ ਕਰ ਰਹੇ ਹਾਂ, ਸਾਡੇ ਆਈ ਵਾਲੇ ਡਾਕਟਰ ਸਾਰਾ ਕੁਝ ਕਰ ਰਹੇ ਨੇ। ਹੁਣ ਅਸੀਂ ਉਹਨਾਂ ਨੂੰ ਕੱਲ ਨੂੰ ਹੀ ਬੁਲਾਵਾਂਗੇ। ਆਈ ਦੇ ਵਿੱਚ ਹੁਣ ਇਹਦਾ ਕੀ ਇਫੈਕਟ ਹੋ ਰਿਹਾ ਹੈਗਾ, ਥੋੜਾ ਟਾਈਮ ਲੱਗਦਾ ਪਤਾ ਲੱਗਣ ਤੇ।
ਤੇ ਇਹ ਮਤਲਬ ਇਹਦੇ ਮਤਲਬ ਇਹ ਜਿਹੜੀ ਇਹ ਕਾਰਵਾਈ ਜਿਵੇਂ ਪੁਲਿਸ ਨੇ FIR ਦਰਜ ਕੀਤੀ ਹੈ, ਇਹਦੇ ਵਿੱਚ ਤੁਹਾਡੇ ਵਿਭਾਗ ਵੱਲੋਂ ਵੀ ਕਾਰਵਾਈ ਹੋਊਗੀ ਜੇ ਜਾਂ ਇਹ ਆਪਣੇ ਪੱਧਰ ਤੇ ਲੋਕਾਂ ਦੀ ਹੈ ਜੀ?
ਨਹੀਂ, ਅਸੀਂ ਜਿੰਨੇ ਪੇਸ਼ੈਂਟ ਇਹ ਆਏ ਉਹਨਾਂ ਸਭ ਦਾ ਰੁਕਾ ਪੁਲਿਸ ਨੂੰ ਇਨਫੋਰਮੇਸ਼ਨ ਭੇਜੀ ਹੋਈ ਹੈ, ਉਹ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਹੋਈ ਹੈ।
ਠੀਕ ਹੈ ਜੀ। ਅੱਛਾ, ਮਤਲਬ ਤੁਸੀਂ ਜਿਹੜੇ ਲੋਕ ਹੈ ਜਿਹੜੇ ਇਸ ਤਰੀਕੇ ਨਾਲ ਕਈ ਵਾਰ ਚਲੋ ਐਂ ਹੁੰਦਾ ਵੀ ਇਲਾਜ ਹੋ ਜਾਵੇਗਾ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਇਲਾਜ ਕਰਵਾਉਣ ਤੋਂ ਪਹਿਲਾਂ ਜਾਂ ਅਜਿਹੇ ਨੁਸਖੇ ਵਰਤਣ ਤੋਂ ਪਹਿਲਾਂ ਕੋਈ ਰਾਏ ਵੀ ਲੈਣੀ ਚਾਹੀਦੀ ਹੈ?
ਵੈਸੇ ਤਾਂ ਰੂਟੀਨ 'ਚ ਹੈ ਵੀ ਸਕਿਨ ਦੀ ਆਪਾਂ ਕੋਈ ਵੀ ਐਦਾਂ ਦੀ ਕੋਈ ਟ੍ਰੀਟਮੈਂਟ ਲੈਂਦੇ ਆ, ਕੋਈ ਫੇਸ ਤੇ ਜਾਂ ਕੋਈ ਐਦਾਂ ਦੇ ਲਾਉਂਦੇ ਆ, ਤਾਂ ਉਹਦਾ ਇੱਕ ਹਾਈਪਰ ਸੈਂਸਿਟਿਵ ਟੈਸਟ ਹੁੰਦਾ, ਉਹਨੂੰ 24 ਘੰਟੇ ਲਾ ਕੇ ਵੈਸੇ ਇੱਕ ਉਹਤੇ ਲਿਖਿਆ ਵੀ ਹੁੰਦਾ ਬੋਟਲ ਦੇ ਉੱਤੇ ਵੀ ਇਹ ਟੈਸਟ ਕਰੋ।
ਜੀ।
ਹੁਣ ਕੋਈ ਪਤਾ ਨਹੀਂ ਉਹ ਕੀ ਹੈ, ਨਾ ਹੀ ਲੋਕਾਂ ਨੂੰ ਪਤਾ ਵੀ ਸਾਡੇ ਕੀ ਲਾਇਆ।
ਤੇ ਕੋਈ ਜਿਹੜਾ ਆਇਆ ਬੰਦਾ ਉਹਨੂੰ ਲੱਗਿਆ ਵੀ ਵਾਲ ਵੂਲ ਆਏ ਕਿ ਐਂ ਸਰ ਗਿਆ ਜੀ?
ਉਹਨਾਂ ਨੂੰ 2-4 ਘੰਟੇ ਦੇ ਵਾਲ ਕਿਵੇਂ ਆ ਜਾਣਗੇ?
ਜੀ।
2-4 ਘੰਟੇ ਤਾਂ ਅੱਖਾਂ ਹੀ ਆਈਆਂ ਨੇ।
ਅੱਖਾਂ ਹੀ ਆਈਆਂ ਨੇ।
ਹਾਂ, ਵਾਲਾਂ ਦਾ ਤਾਂ ਜੀ ਬਾਅਦ ਚ ਪਤਾ ਲੱਗੂਗਾ।
ਜੀ ਜੀ ਜੀ। ਬਹੁਤ ਧੰਨ ਵਾਲਾਂ ਦਾ ਬਾਅਦ 'ਚ ਪਤਾ ਲੱਗੂਗਾ। ਸਹੀ ਹੈ, ਸਹੀ ਹੈ ਜੀ। ਚਲੋ ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, maninderjeet sidhu ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਹਾਂਜੀ ਜੀ।
ਡਾਕਟਰ ਸਾਹਿਬ, ਜਿਹੜਾ ਕੱਲ੍ਹ ਇੱਕ ਮਾਮਲਾ ਆਇਆ ਤੁਹਾਡੇ ਕੋਲ, ਜਿਹੜਾ ਦਵਾਈ ਲਾਈ ਹੈ ਸਿਰ ਤੇ ਵਾਲ ਲਿਆਉਣ ਵਾਸਤੇ,
ਹਾਂਜੀ ਹਾਂ।
ਉਹ 'ਚ ਕਿੰਨੇ ਬੰਦੇ ਆਏ ਆ ਜੀ ਮਤਲਬ ਹਸਪੀਟਲ 'ਚ ਆ ਚੁੱਕੇ ਹੁਣ ਤੱਕ ਜੀ?
ਦੇਖੋ, 3 ਕੁ ਵਜੇ ਤੱਕ 67 ਦੇ ਕਰੀਬ ਆ ਗਏ ਸਾਡੇ ਕੋਲ, 67 ਦੇ ਕਰੀਬ।
67 ਦੇ ਕਰੀਬ ਬੰਦੇ।
ਹਾਂਜੀ ਹਾਂਜੀ।
ਤੇ ਇਹ ਕੀ ਕੀ ਇਫੈਕਟ ਕੀਤਾ ਜੀ ਲੋਕਾਂ ਤੇ ਦਵਾਈ ਨੇ?
ਦਵਾਈ ਨੇ ਇਹ ਸੀ ਜਿੱਦਾਂ ਅੱਖਾਂ ਦੇ ਵਿੱਚ ਲਾਲੀ ਆਉਣੀ, ਅੱਖਾਂ 'ਚ ਸੋਜਾ ਆਉਣਾ, ਇਰੀਟੇਸ਼ਨ ਹੋਣੀ, ਪਾਣੀ ਨਿਕਲਣਾ, ਹੈਡੇਕ ਹੋਣੀ, ਅਲਰਜਿਕ ਟਾਈਪ ਰਿਐਕਸ਼ਨ ਹੋਇਆ ਹੈਗਾ ਕਾਫੀ ਬੰਦਿਆਂ ਨੂੰ।
ਜੀ। ਠੀਕ ਹੈ। ਇਹ ਕੀ ਕੀ ਲੱਗਦਾ ਦਵਾਈ ਦੇ ਵਿੱਚ ਅਜਿਹਾ ਕੀ ਹੋਊਗਾ ਜਿਹੜਾ ਇਹ ਐਂ ਹੋ ਗਿਆ ਜੀ, ਕਿ ਪਤਾ ਨਹੀਂ ਲੱਗਿਆ ਹਜੇ?
ਨਹੀਂ, ਇਹਦੇ ਬਾਰੇ ਨਹੀਂ ਹਜੇ ਕੁਝ ਵੀ ਕਹਿ ਸਕਦੇ ਵੀ ਕੀ ਸੀ ਉਹ।
ਅੱਛਾ, ਤੇ ਅਜੇ ਮਤਲਬ ਆ ਰਹੇ ਆ ਲੋਕ ਹਾਲੇ ਵੀ, ਜਿਵੇਂ ਤੁਸੀਂ ਕਿਹਾ ਵੀ 3 ਵਜੇ ਤੱਕ ਤਾਂ ਵੀ ਕੱਲ੍ਹ ਨੂੰ ਵੀ ਸੰਭਾਵਨਾ ਹੈ ਵੀ ਹੋਰ ਲੋਕ ਆਉਣਗੇ?
ਹਾਂ, ਮੇ ਵੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਐਲਰਜੀ ਹੈ, ਐਲਰਜੀ ਕਦੋਂ ਵੀ ਕਿਸੇ ਨੂੰ ਕਿਵੇਂ ਵੀ ਹੋ ਸਕਦੀ ਆ।
ਅਲਰਜੀ ਕਦੋਂ ਵੀ। ਤੇ ਇਹ ਵੀ ਇੱਕ ਡਾਕਟਰ ਸਾਹਿਬ ਵੀ ਬਿਨਾਂ ਕਿਸੇ ਜਿਵੇਂ ਤੁਹਾਡੇ ਵਰਗੇ ਡਾਕਟਰ ਆ ਜਿਹੜੇ ਏਡੇ ਏਡੇ ਬੈਠੇ ਆ, ਉਹਨਾਂ ਦੀ ਰਾਏ ਤੋਂ ਇਸ ਤਰੀਕੇ ਨਾਲ ਜਿਹੜੇ ਆਪਾਂ ਕਹਿ ਦਿੰਦੇ ਆ ਓੜ ਪੋੜ ਕਰਨੇ ਜਾਂ ਦੇਸੀ ਜੁਗਾੜ ਕਰਨੇ, ਦੇਸੀ ਇਲਾਜ ਕਰਨੇ, ਇਹ ਮਹਿੰਗੇ ਹੀ ਪੈ ਜਾਂਦੇ ਆ।
ਹਾਂ ਹਾਂ। ਦੇਖੋ, ਪਤਾ ਕੀ ਹੈ, ਆਪਣੇ ਇੰਡੀਆ ਇਹਦੇ ਵਿੱਚ ਸਭ ਦਵਾਈਆਂ ਦਵੂਈਆਂ ਲੋਕੀ ਦਿੰਦੇ ਫਿਰੀ ਜਾਂਦੇ ਆ, ਇਹਦਾ ਲੋਕਾਂ ਨੂੰ ਵੀ ਥੋੜੀ ਅਵੇਅਰਨੈਸ ਹੋਣੀ ਚਾਹੀਦੀ ਆ।
ਜੀ। ਜੀ।
ਜਿਵੇਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਪਹੁੰਚੇ, ਸੁਣਨ ਦੇ ਵਿੱਚ ਆਇਆ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਕਿਸੇ ਕਰਾਇਆ ਕੰਮ ਜਾਂ ਦੂਰੋਂ ਨੇੜਿਓਂ ਲੋਕ ਆਏ ਨੇ, ਪਰ ਸਾਡੀ ਨੌਲੇਜ 'ਚ ਇਹ ਹੈ ਨਹੀਂ ਸੀ ਵੀ ਇਹੋ ਜਿਹਾ ਕੁਝ ਵੀ ਚੱਲ ਰਿਹਾ ਹੈਗਾ।
ਜੀ। ਜੀ।
ਉਹ ਤਾਂ ਸ਼ਾਮ ਨੂੰ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਲੋਕੀ ਆਉਣ ਲੱਗ ਗਏ।
ਕੱਲ੍ਹ ਸ਼ਾਮ ਨੂੰ ਹੀ ਲੋਕ ਆਉਣ ਲੱਗ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਤੇ ਇੱਕ ਇਹਦੇ ਨਾਲ ਅੱਖਾਂ ਤੇ ਕੀ ਮਤਲਬ ਜਿਵੇਂ ਤੁਸੀਂ ਕਿਹਾ ਅੱਖਾਂ ਤੇ ਕੀ ਕੀ ਇਫੈਕਟ ਪਿਆ ਜੀ ਮਤਲਬ ਜ਼ਿਆਦਾਤਰ?
ਅੱਖਾਂ ਤੇ ਆਹੀ ਹੈ ਨਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਅੱਖਾਂ ਦੇ ਵਿੱਚ ਸਵੈਲਿੰਗ, ਅੰਦਰ ਆਪਣੇ ਇੱਕ ਰੈਡਨੈਸ ਹੋਣੀ, ਅੱਖਾਂ 'ਚੋਂ ਪਾਣੀ ਨਿਕਲਣਾ।
ਜੀ। ਤੇ ਕੋਈ ਸੀਰੀਅਸ ਵੀ ਹੈ?
ਠੀਕ ਹੈ। ਨਹੀਂ, ਸੀਰੀਅਸ ਤਾਂ ਇਦਾਂ ਵੀ ਐਲਰਜੀ ਹੈ। ਹੁਣ ਇਹਦਾ ਟ੍ਰੀਟਮੈਂਟ ਅਸੀਂ ਸਾਰਿਆਂ ਦਾ ਕਰ ਰਹੇ ਹਾਂ, ਸਾਡੇ ਆਈ ਵਾਲੇ ਡਾਕਟਰ ਸਾਰਾ ਕੁਝ ਕਰ ਰਹੇ ਨੇ। ਹੁਣ ਅਸੀਂ ਉਹਨਾਂ ਨੂੰ ਕੱਲ ਨੂੰ ਹੀ ਬੁਲਾਵਾਂਗੇ। ਆਈ ਦੇ ਵਿੱਚ ਹੁਣ ਇਹਦਾ ਕੀ ਇਫੈਕਟ ਹੋ ਰਿਹਾ ਹੈਗਾ, ਥੋੜਾ ਟਾਈਮ ਲੱਗਦਾ ਪਤਾ ਲੱਗਣ ਤੇ।
ਤੇ ਇਹ ਮਤਲਬ ਇਹਦੇ ਮਤਲਬ ਇਹ ਜਿਹੜੀ ਇਹ ਕਾਰਵਾਈ ਜਿਵੇਂ ਪੁਲਿਸ ਨੇ FIR ਦਰਜ ਕੀਤੀ ਹੈ, ਇਹਦੇ ਵਿੱਚ ਤੁਹਾਡੇ ਵਿਭਾਗ ਵੱਲੋਂ ਵੀ ਕਾਰਵਾਈ ਹੋਊਗੀ ਜਾਂ ਇਹ ਆਪਣੇ ਪੱਧਰ ਤੇ ਲੋਕਾਂ ਦੀ ਹੈ ਜੀ?
ਨਹੀਂ, ਅਸੀਂ ਜਿੰਨੇ ਪੇਸ਼ੈਂਟ ਇਹ ਆਏ ਉਹਨਾਂ ਸਭ ਦਾ ਰੁਕਾ ਪੁਲਿਸ ਨੂੰ ਇਨਫੋਰਮੇਸ਼ਨ ਭੇਜੀ ਹੋਈ ਹੈ, ਉਹ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਹੋਈ ਹੈ।
ਠੀਕ ਹੈ ਜੀ। ਅੱਛਾ, ਮਤਲਬ ਤੁਸੀਂ ਜਿਹੜੇ ਲੋਕ ਹੈ ਜਿਹੜੇ ਇਸ ਤਰੀਕੇ ਨਾਲ ਕਈ ਵਾਰ ਚਲੋ ਐਂ ਹੁੰਦਾ ਵੀ ਇਲਾਜ ਹੋ ਜਾਵੇਗਾ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਇਲਾਜ ਕਰਵਾਉਣ ਤੋਂ ਪਹਿਲਾਂ ਜਾਂ ਅਜਿਹੇ ਨੁਸਖੇ ਵਰਤਣ ਤੋਂ ਪਹਿਲਾਂ ਕੋਈ ਰਾਏ ਵੀ ਲੈਣੀ ਚਾਹੀਦੀ ਹੈ?
ਵੈਸੇ ਤਾਂ ਰੂਟੀਨ 'ਚ ਹੈ ਵੀ ਸਕਿਨ ਦੀ ਆਪਾਂ ਕੋਈ ਵੀ ਐਦਾਂ ਦੀ ਕੋਈ ਟ੍ਰੀਟਮੈਂਟ ਲੈਂਦੇ ਆ, ਕੋਈ ਫੇਸ ਤੇ ਜਾਂ ਕੋਈ ਐਦਾਂ ਦੇ ਲਾਉਂਦੇ ਆ, ਤਾਂ ਉਹਦਾ ਇੱਕ ਹਾਈਪਰ ਸੈਂਸਿਟਿਵ ਟੈਸਟ ਹੁੰਦਾ, ਉਹਨੂੰ 24 ਘੰਟੇ ਲਾ ਕੇ ਵੈਸੇ ਹੀ ਉਹਤੇ ਲਿਖਿਆ ਵੀ ਹੁੰਦਾ ਬੋਟਲ ਦੇ ਉੱਤੇ ਵੀ ਇਹ ਟੈਸਟ ਕਰੋ।
ਜੀ।
ਹੁਣ ਕੋਈ ਪਤਾ ਨਹੀਂ ਉਹ ਕੀ ਹੈ, ਨਾ ਹੀ ਲੋਕਾਂ ਨੂੰ ਪਤਾ ਵੀ ਸਾਡੇ ਕੀ ਲਾਇਆ।
ਤੇ ਕੋਈ ਜਿਹੜਾ ਆਇਆ ਬੰਦਾ ਉਹਨੂੰ ਲੱਗਿਆ ਵੀ ਵਾਲ ਵੂਲ ਆਏ ਕਿ ਐਂ ਸਰ ਗਿਆ ਜੀ?
ਉਹਨਾਂ ਨੂੰ 2-4 ਘੰਟੇ ਦੇ ਵਾਲ ਕਿਵੇਂ ਆ ਜਾਣਗੇ?
ਜੀ।
2-4 ਘੰਟੇ ਤਾਂ ਅੱਖਾਂ ਹੀ ਆਈਆਂ ਨੇ।
ਅੱਖਾਂ ਹੀ ਆਈਆਂ ਨੇ।
ਹਾਂ, ਵਾਲਾਂ ਦਾ ਜੀ ਬਾਅਦ ਚ ਪਤਾ ਲੱਗੂਗਾ।
ਜੀ ਜੀ ਜੀ। ਬਹੁਤ ਵਾਲਾਂ ਦਾ ਬਾਅਦ 'ਚ ਪਤਾ ਲੱਗੂਗਾ। ਸਹੀ ਹੈ, ਸਹੀ ਹੈ ਜੀ। ਚਲੋ ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਜੀ।